ਤਨਖਾਹ ਨਹੀਂ ਮਿਲੀ ਤਾਂ PRTC ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਕਰ ਦਿੱਤੀ ਹੜਤਾਲ, ਬੱਸਾਂ ਦਾ ਕੀਤਾ ਚੱਕਾ ਜਾਮ। ਕਿਹਾ ਸਤਾਰਾਂ ਅਕਤੂਬਰ ਨੂੰ ਉਹਨਾਂ ਵੱਲੋਂ PRTC ਦੇ ਚੇਅਰਮੈਨ ਦੇ ਘਰ ਦਾ ਕੀਤਾ ਜਾਵੇਗਾ ਘਿਰਾਓ। ਇਸ ਮੌਕੇ PRTC ਅਤੇ ਪਨਬੱਸ ਦੇ ਕੰਟਰੈਕਟ ਵਰਕਰਾਂ ਦੇ ਜ਼ਿਲ੍ਹਾ ਪ੍ਰਧਾਨ ਨੇ ਬੋਲਦਿਆਂ ਕਿਹਾ ਕਿ ਅੱਜ ਸਤਾਰਾਂ ਤਰੀਕ ਹੋ ਚੁੱਕੀ ਹੈ, ਲੇਕਿਨ ਹਜੇ ਤੱਕ ਤਨਖਾਹ ਨਹੀਂ ਮਿਲੀ, ਜਿਸ ਦੇ ਵਿਰੋਧ ਵਜੋਂ ਅੱਜ ਉਹਨਾਂ ਵੱਲੋਂ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਗਿਆ ਤੇ ਉਹਨਾਂ ਦਾ ਕਿਹਾ ਕਿ ਉਹਨਾਂ ਵੱਲੋਂ ਅਠਾਰਾਂ ਤਰੀਕ ਨੂੰ ਜਿਹੜਾ ਹੈ PRTC ਦੇ ਚੇਅਰਮੈਨ ਦੀ ਕੋਠੀ ਦਾ ਘਿਰਾਓ ਕੀਤਾ ਜਾਵੇਗਾ, ਕਿਉਂਕਿ ਜੋ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀ ਉਹ ਵਾਅਦੇ ਹਜੇ ਤੱਕ ਇਸ ਤਰ੍ਹਾਂ ਦਾ ਕੋਈ ਵਾਅਦਾ ਪੂਰਾ ਨਹੀਂ ਕੀਤਾ, ਜਿਸ ਦੇ ਰੋਸ ਵਜੋਂ ਉਹਨਾਂ ਵੱਲੋਂ ਅੱਜ ਚੱਕਾ ਜਾਮ ਆਪਣਾ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਆਗੂ ਇਸ ਮਾਮਲੇ ਨੂੰ ਲੈ ਕੇ।
ਟਰਾਂਸਪੋਰਟ ਮੰਤਰੀ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਭਗਵੰਤਾ ਗੱਪੀ ਮੁਰਦਾਬਾਦ, ਟਰਾਂਸਪੋਰਟ ਮੰਤਰੀ ਹੈ ਹੈ ਜ਼ੋਰ ਦੀ ਪਿੱਟੋ ਹੈ ਹੈ, ਮੁਰਦਾਬਾਦ, ਐਮਡੀ PRTC ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇ ਭੁੱਖੇ ਹੈ ਹੈ, ਤਨਖਾਹ ਸਰਕਾਰਾਂ ਕਰਦੀਆਂ ਕੀ, ਹੇਰਾ ਫੇਰੀ ਚਾਰ ਸੌ ਵੀਹ, ਮੰਗ ਮੰਗ ਕੇ ਵੇਖ, ਤਨਖਾਹ ਨਹੀਂ ਦਿੰਦੇ ਹੈ, ਸਰਕਾਰਾਂ ਤੇਰੇ ਕੰਮ ਨਿਕੰਮੇ, ਸਰਕਾਰਾਂ ਤੇਰੇ ਕੰਮ ਨਿਕੰਮੇ।
ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਜੀ ਰਵਿੰਦਰ ਸਿੰਘ ਹੈ। ਮੈਂ ਪੰਜਾਬ roadways Punbus P R T C contract worker union Bathinda depot ਤੋਂ ਪ੍ਰਧਾਨ ਹਾਂ ਜੀ।
ਕਿੰਨੇ ਟਾਈਮ ਤੋਂ ਬੈਠੋ ਬੱਸਾਂ ਬੰਦ ਕਰਕੇ?
ਅੱਜ ਸਮਾਂ ਦੋ ਵਜੇ ਤੋਂ ਅਸੀਂ ਜਿਹੜੀਆਂ PRTC ਦੀਆਂ ਮੁਕੰਮਲ ਬੱਸਾਂ ਜਿਹੜੀਆਂ ਬੰਦ ਕਰ ਦਿੱਤੀਆਂ। ਮੁਕੰਮਲ ਤੌਰ ਤੇ ਜਿਹੜੀਆਂ PRTC ਦੀ ਹੜਤਾਲ ਹੋ ਚੁੱਕੀ ਹੈ ਜੀ, ਜਿਸ ਦਾ ਮੇਨ ਕਾਰਨ ਹੈ ਵੀ ਦੀਵਾਲੀ ਦਾ ਤਿਉਹਾਰ ਹੋਣ ਦੇ ਬਾਵਜੂਦ ਸਾਡੀਆਂ ਨਿਗੂਣੀਆਂ ਤਨਖਾਹਾਂ ਉਹ ਖਾਤਿਆਂ ਦੇ ਵਿੱਚ ਨਹੀਂ ਪਾਈਆਂ ਗਈਆਂ। ਤਾਂ ਅਸੀਂ ਵਾਰ-ਵਾਰ ਮੈਨੇਜਮੈਂਟ ਨਾਲ ਰਾਬਤਾ ਕੀਤਾ ਵੀ ਜਿਹੜੀਆਂ ਸਾਡੀ ਤਨਖਾਹ ਹੈਗੀ ਉਹ ਖਾਤਿਆਂ 'ਚ ਪਾਈ ਜਾਵੇ, ਪਰ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਅਸੀਂ ਮਜਬੂਰ ਹੋ ਕੇ ਅੱਜ ਸਤਾਰਾਂ ਤਰੀਕ ਨੂੰ ਦੁਪਹਿਰੇ ਦੋ ਵਜੇ ਤੋਂ ਜਿਹੜਾ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਜੀ। ਤੇ ਜਿੰਨਾ ਟਾਈਮ ਸਾਡੀ ਤਨਖਾਹ ਨਹੀਂ ਆਉਂਦੀ ਤਾਂ ਓਨਾ ਟਾਈਮ ਅਸੀਂ ਜਿਹੜਾ ਬੱਸਾਂ ਦਾ ਚੱਕਾ ਜਾਮ ਰੱਖਾਂਗੇ। ਤੇ ਕੱਲ੍ਹ ਨੂੰ ਅਸੀਂ ਜੋ ਸਾਡੇ ਟਰਾਂਸਪੋਰਟ PRTC ਦੇ ਚੇਅਰਮੈਨ ਲੱਗੇ ਹੋਏ ਰਣਜੋਤ ਸਿੰਘ ਹੰਡਾਣਾ, ਉਹਨਾਂ ਦੇ ਘਰ ਦਾ ਘਿਰਾਓ ਵੀ ਕਰਾਂਗੇ, ਕਿਉਂਕਿ ਚੇਅਰਮੈਨ PRTC ਜੋ ਲੱਗਦੇ ਆ ਤਾਂ ਉਹ ਇੱਕ ਕੜੀ ਦਾ ਕੰਮ ਕਰਦੇ ਆ ਸਰਕਾਰ ਅਤੇ PRTC ਦੇ ਵਿੱਚ, ਪਰ ਉਹ ਇਹ ਕੜੀ ਦਾ ਕੰਮ ਕਰਨ 'ਚ ਬਿਲਕੁਲ ਫੇਲ ਹੋ ਚੁੱਕੇ ਆ, ਜਿਸ ਕਰਕੇ ਉਹਨਾਂ ਦੇ ਘਰ ਦਾ ਘਿਰਾਓ ਵੀ ਅਸੀਂ ਕੱਲ੍ਹ ਨੂੰ ਕਰਾਂਗੇ। ਸਮਾਂ ਤਕਰੀਬਨ ਨੌ ਦਸ ਵਜੇ ਉਹਨਾਂ ਦੇ ਪਟਿਆਲਾ ਵਿਖੇ ਅਸੀਂ ਘਰ ਦਾ ਘਿਰਾਓ ਕਰਾਂਗੇ।